ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਪਿੰਡ ਘੱਲ ਖੁਰਦ ਪਹੁੰਚੇ ਆ ਜੀ, ਮੁੱਦਕੀ ਦੇ ਪੰਦਰਾਂ ਕਿਲੋਮੀਟਰ ਨਾਲ ਹੈ ਪਿੰਡ ਇਹ, ਫਿਰੋਜ਼ਪੁਰ ਵਾਲੀ ਸਾਈਡ ਤੇ ਨਹਿਰਾਂ ਵਾਲਾ ਘੱਲ ਖੁਰਦ ਵੱਜਦਾ ਜੀ। ਆਹ ਖਾਸ ਇਹ ਝੋਟੀ ਤੇ ਆਏ ਆ ਬਾਈ ਦੀ, ਤੇ ਡੇਢ ਸਾਲ ਤੋਂ ਖਰਾਬ ਕਰ ਰਹੀ ਹੈ ਜੀ ਝੋਟੀ ਇਹ, ਅਸਰ ਝੋਟੀ ਹੈ ਹਜੇ। ਤੇ ਝੋਟੀ ਨੀਲੀ ਦੀ ਪੂਰੀ ਪਿਓਰ ਝੋਟੀ ਆ, ਬਾਈ ਕੋਲੇ ਘਰੇ ਸਾਹਣ ਰੱਖਿਆ ਸੀ, ਉਹਦੀ ਝੋਟੀ ਆ। ਗੱਲ ਕਰਾਂਗੇ ਇਹਦੇ 'ਚ ਜਿਹੜੀ ਮੇਨ ਪ੍ਰੋਬਲਮ ਆਈ ਹੈ ਜੀ, ਵੀ ਸਭ ਤੋਂ ਵੱਡੀ ਗੱਲ ਹੋਈ ਵੀ ਹੈ ਇੰਨਬਰੀਡਿੰਗ। ਜਿਹੜਾ ਝੋਟਾ ਸੀ, ਬਾਈ ਦੱਸਦਾ ਵੀ ਕਹਿੰਦਾ ਸਾਨੂੰ ਨਹੀਂ ਸੀ ਪਤਾ ਹਨਾ, ਜਿਹੜਾ ਝੋਟਾ ਸੀ ਉਹਨੇ ਆਪਦੀ ਮਾਂ ਨੂੰ ਹੀ ਕ੍ਰੋਸ ਕਰਤਾ ਸੀਗਾ ਜੀ, ਉਹਦੇ ਤੋਂ ਇਹ ਝੋਟੀ ਆਈ ਹੈ। ਇਹ ਵੀ ਬਹੁਤ ਵੱਡਾ ਮੰਨ ਲਓ ਕਾਰਨ ਹੈ ਇਹਦੇ, ਮੰਨ ਲਓ ਉਹਦੇ ਰਿਪੀਟਰ ਹੋਣ ਦਾ ਜੀ। ਮੈਂ ਬਾਈ ਨੂੰ ਦੱਸਿਆ, ਅੰਦਰ ਵੀ ਨੁਕਸ ਸੀ, ਓਵਰੀ ਬਹੁਤ ਜ਼ਿਆਦਾ, ਸਾਈਜ਼ ਛੋਟਾ ਸੀਗਾ ਜੀ, ਤੇ ਮੰਨ ਲਓ ਤਾਰਾਂ ਜਮ੍ਹਾਂ ਨਹੀਂ ਕਰਦੀ ਗੀ। ਬਾਈ ਕਹਿੰਦਾ ਵੀ ਰਿੰਗਦੀ ਬਹੁਤ ਆ ਤੇ ਤਾਰਾਂ ਜਮ੍ਹਾਂ ਨਾ ਮਾਤਰ ਹੀ ਕਰਦੀ ਹੈ ਬਾਈ ਹਨਾ, ਮਾੜੀਆਂ ਹੀ ਤਾਰਾਂ ਕਰਦੀ ਹੈ ਹਨਾ।
ਹਾਂ, ਮਾੜੀਆਂ ਹੀ ਕਰ।
ਵੀ ਇਹ ਦਿੱਕਤ ਮੈਂ ਬਾਈ ਨੂੰ ਦੱਸਿਆ ਵੀ ਇਹ ਪ੍ਰੋਬਲਮ ਤਾਂ ਹੀ ਆਈ ਹੈ ਜ਼ਿਆਦਾ, ਵੀ ਇਹ ਉਹੀ ਉਹੀ ਮਾਂ ਸੀ ਤੇ ਉਹੀ ਮੰਨ ਕੇ ਚੱਲੋ ਉਹਦੇ ਬੱਚੇ ਨੇ ਉਹਨੂੰ ਕ੍ਰੋਸ ਕਰਤਾ, ਉਹਦੇ ਕਰਕੇ ਇਹ ਬਹੁਤ ਵੱਡੀ ਦਿੱਕਤ ਆਈ ਹੈ ਜੀ। ਬਹੁਤ ਚੰਗੀ ਝੋਟੀ ਹੈ ਤੇ ਪਰ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ, ਪਰ ਮੰਨ ਲਓ ਵੀ ਇਹ ਬਹੁਤ ਘੱਟ ਚਾਂਸ ਹੁੰਦੇ ਆ ਇਹਨਾਂ ਦੇ। ਪਰ ਬਾਈ ਨੂੰ ਦੱਸਿਆ ਵੀ ਐਡੀ ਗੱਲ ਨਹੀਂ ਗੀ, ਹੋ ਜੂਗੀ ਗੱਭਣ ਤੇ, ਪਰ ਇਹ ਦੁੱਧ ਵੀ ਘੱਟ ਦੇਊਗੀ ਬਈ ਨਾਰਮਲ ਮੱਝ ਨਾਲੋਂ ਤੇਰੀ ਨਾਲ।
ਦੁੱਧ ਤਾਂ ਦੱਸਤਾ ਹੀ ਮੈਨੂੰ ਬੰਦੇ ਨੇ ਕਹਿੰਦਾ।
ਹਾਂ ਹਾਂ, ਦੁੱਧ ਘੱਟ ਦੇਊਗੀ, ਕਿਉਂ ਜੇ ਰਹਿ ਗਈ, ਰਹਿ ਤਾਂ ਇਹਨੇ ਜਾਣਾ ਹੀ ਆ, ਹੋ ਜੂਗੀ, ਕੋਈ ਚੱਕਰ ਨਹੀਂ, ਪਰ ਇਹ ਦੁੱਧ ਘੱਟ ਦੇਊਗੀ।
ਹਾਂਜੀ ਹਾਂਜੀ। ਠੀਕ।
ਬਈ ਜਿਵੇਂ ਤੁਸੀਂ ਉਹ ਮੱਝ ਕਿੰਨਾ ਦੁੱਧ ਦਿੰਦੀ ਸੀ ਤੁਹਾਡੀ?
ਉਹ ਤੇਰਾਂ ਕੁ ਦਿੰਦੀ ਸੀ, ਬਾਹਲਾ ਨਹੀਂ।
ਤੇਰਾਂ ਦਿੰਦੀ ਸੀ, ਤਾਂ ਇਹ ਬਸ ਆਹ ਦਸ ਦੁਸ ਤੇ ਹੀ ਰਹੂਗੀ ਬਈ ਹਨਾ।
ਠੀਕ ਹੈ।
ਇਨਬਰੀਡਿੰਗ 'ਚ ਬਹੁਤ ਪ੍ਰੋਬਲਮਾਂ ਆਉਣਗੀਆਂ, ਜਿਵੇਂ ਇੱਕ ਤਾਂ ਆ ਹੀ ਚੁੱਕੀ ਤੁਹਾਡੇ ਸਾਹਮਣੇ ਵੀ ਡੇਢ ਸਾਲ ਤੋਂ ਆਪਾਂ ਮੱਥਾ ਮਾਰ ਰਹੇ ਹਾਂ ਹਨਾ, ਤੇ ਇਹ ਦਿੱਕਤ ਹੈਗੀ ਆ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਚੀਜ਼ ਦਾ ਧਿਆਨ ਖਾਸ ਕਰ ਤੁਸੀਂ ਰੱਖਿਆ ਕਰੋ। ਮੈਂ ਤਾਂ ਹੀ ਤੁਹਾਨੂੰ ਹਰ ਵੀਡੀਓ 'ਚ, ਮੈਂ ਅੱਗੇ ਵੀ ਇੱਕ ਦੋ ਵੀਡੀਓ ਤੁਹਾਨੂੰ ਕਿਹਾ ਵੀ ਟੀਕਾ ਵੀ ਤੁਸੀਂ ਲਿਖ ਕੇ ਰੱਖਿਆ ਕਰੋ, ਟੀਕੇ ਨਾਲ ਵੀ ਪ੍ਰੋਬਲਮ ਆਉਂਦੀ ਆ ਜੀ। ਆਹ ਵਿਣਗਾਂ ਵਾਲੇ ਕੋਠਿਆਂ ਸੀਗੇ ਬੰਦੇ, ਉਹਨਾਂ ਨੇ ਗੋਲਡਨ ਝੋਟੀ ਦੇ ਗੋਲਡਨ ਟੀਕਾ ਭਰਾਤਾ ਸੀ, ਬਾਅਦ 'ਚ ਪਤਾ ਨਹੀਂ, ਮੈਂ ਤਾਂ ਉਹਨਾਂ ਨੂੰ ਕਹਿਤਾ ਸੀ ਵੀ ਵੀ ਤੁਸੀਂ ਇਹਦੇ ਬਈ ਉਹ ਲਵਾ ਦਿਓ ਜੇ ਵੈਟਮੇਟ ਵਗੈਰਾ, ਵੀ ਇਹਨੂੰ ਗੱਭਣ ਨਾ ਹੋ ਜੇ ਇਹ, ਤੇ ਪਰ ਪਤਾ ਨਹੀਂ ਉਹਨਾਂ ਨੇ ਕੀ ਕੀਤਾ, ਤੇ ਪਰ ਉਹ ਦਿੱਕਤ ਆਊਗੀ ਉਹਨੂੰ ਵੀ ਗਾਂਹ ਜਾ ਕੇ ਜੀ, ਜਾਂ ਦੁੱਧ ਨਹੀਂ ਦੇਣਾ ਜਾਂ ਰਿਪੀਟਰ ਹੋਊਗੀ, ਇਹ ਇਹ ਸਮੱਸਿਆ ਬਣੂਗੀ ਹੈ ਨਾ। ਜਿਵੇਂ ਆਹ ਤੁਹਾਡੇ ਸਾਹਮਣੇ ਆ ਝੋਟੀ, ਕਿੱਡੀ ਚੰਗੀ ਝੋਟੀ ਆ, ਅੱਜ ਨੂੰ ਤਾਂ ਇਹ ਸੂਈ ਹੁੰਦੀ ਬਾਈ ਹੈ ਨਾ, ਜਿਵੇਂ ਡੇਢ ਸਾਲ ਹੋ ਗਿਆ ਨਾ।
ਹਾਂਜੀ ਹਾਂਜੀ। ਆ ਇਕੱਠੀਆਂ ਹੀ ਬਣੀਆਂ ਸੀ, ਇਹ ਸੂਫੀ ਆ ਕਾਲੀ ਝੋਟੀ।
ਹਾਂ, ਆਹ ਕਾਲੀ ਝੋਟੀ ਇਹਦੇ ਬਰਾਬਰ ਦੀ ਉਮਰ ਆ ਜੀ, ਇਹ ਸੂਪੀ ਆ। ਤੇ ਮੇਨ ਬਾਈ ਦੀ ਮਿਹਨਤ ਬਹੁਤ ਜ਼ਿਆਦਾ ਆ। ਬਾਈ ਕੋਲੇ ਝੋਟਾ ਸੀ ਘਰ ਦਾ। ਆਹ ਮੱਝ ਬਾਈ ਦੋ ਹਜ਼ਾਰ ਸਤਾਰਾਂ 'ਚ ਲੈ ਕੇ ਆਇਆ ਸੀਗਾ। ਕਿੰਨੇ ਦੀ ਲਈ ਸੀ ਮੱਝ ਬਾਈ ਤੁਸੀਂ ਉਦੋਂ ਇਹ?
ਇਹ ਨੱਬੇ ਦੀ ਜੀ।
ਅੱਛਾ, ਨੱਬੇ ਹਜ਼ਾਰ ਦੀ।
ਹਾਂਜੀ।
ਕਿੰਨਾ ਦੁੱਧ ਦੇ ਦਿੰਦੀ ਹੈ?
ਦੁੱਧ ਤਾਂ ਨਹੀਂ ਜੀ ਦਿੱਤਾ ਮੇਰੇ ਤੋਂ, ਪਤਾ ਨਹੀਂ ਮੇਰੀ ਸਮਝੋਂ ਬਾਹਰ ਆ। ਤੇਰਾਂ ਚ ਤੇਰਾਂ ਚੌਦਾਂ ਤੋਂ ਨਹੀਂ ਵੱਧ।
ਸਮਝੋ ਬਾਹਰ ਆ, ਦੁੱਧ ਦੁੱਧ ਦੇਣਾ ਚਾਹੀਦਾ ਸੋਲਾਂ ਸਤਾਰਾਂ ਕਿੱਲੋ।
ਹਾਂਜੀ, ਇਹਨਾਂ ਦਿਨ।
ਮੱਝ ਦੱਸਦੀ ਆ, ਝੋਲੀ ਦੱਸਦੀ ਹੈ ਨਾ, ਕੱਦ ਕਾਠ ਦੱਸਦਾ ਮੱਝ ਦਾ।
ਹਾਂਜੀ। ਭੱਜ ਗਈ ਆ ਜੀ।
ਥੋੜਾ ਜਿਹਾ ਪਿੰਡਾ ਹੈਗਾ ਮੋਟਾ ਮੱਝ ਦਾ, ਪਰ ਫਿਰ ਵੀ ਦੇਣੀ ਚਾਹੀਦੀ।
ਭੱਜ
ਭਾ ਕਿੰਨੇ ਕਿੰਨੇ
ਭੱਜ ਗਈ ਜੀ, ਹੁਣ ਸੱਤਵਾਂ ਮਹੀਨਾ ਲੱਗਾ ਇਹਨੂੰ।
ਹੁਣੇ ਹੀ ਗਈ ਆ ਦੁੱਧ?
ਹਾਂ, ਹੁਣੇ ਹੀ ਗਈ ਹੈ।
ਇਹਦਾ ਬੱਚਾ ਜੀ ਪਿਛਲੇ ਸੂਏ ਵਾਲਾ?
ਆ ਵੀ ਹਾਂ, ਕੱਟਾ ਖੜਾ।
ਅੱਛਾ, ਆਹ ਕੱਟਾ ਜੀ, ਠੀਕ ਹੈ। ਫਿਰ ਟਾਈਮ ਨਾਲ ਹੀ ਗੱਭਣ ਹੋ ਜਾਂਦੀ ਹੈ।
ਹਾਂ ਹਾਂ ਜੀ, ਘੱਟ ਗੱਭਣ ਤਾਂ ਐਵੇਂ ਡੇਢ ਦੋ ਮਹੀਨੇ ਤੇ ਹੀ ਹੋ ਜਾਂਦੀ ਹੈ।
ਅੱਛਾ, ਮੰਨ ਲਓ ਸਹੀ ਤੁਰੀ ਆਉਂਦੀ ਜਦੋਂ ਦੀ ਲਈ ਆ ਤੁਸੀਂ
ਹਾਂਜੀ ਹਾਂਜੀ। ਨਹੀਂ, ਇੱਕ ਦੋ ਵਾਰੀ ਆਈ ਹੈ ਜੀ ਦਿੱਕਤ ਪਰ।
ਇੱਕ ਦੋ ਵਾਰੀ। ਤੇ ਕਿੰਨੇ ਪਸ਼ੂ ਬਈ ਇਹ ਮੱਝ ਤੋਂ ਤੁਸੀਂ ਤਿਆਰ ਕਰਕੇ ਵੇਚਤੇ ਹੁਣ ਤਾਈਂ?
ਇਹਦੇ ਤੋਂ ਤਾਂ ਜੀ ਵੇਚ ਕੇ ਅਸੀਂ ਇੱਕ, ਦੋ, ਤਿੰਨ ਝੋਟੀਆਂ ਵੇਚਤੀਆਂ ਜੀ ਇਹਦੇ ਜਿੱਡੀਆਂ ਜਿਹੜੀਆਂ ਸੋਟੀ ਦੇ।
ਅੱਛਾ, ਇਹਦੇ ਜਿੱਡੀਆਂ ਜਿੱਡੀਆਂ, ਠੀਕ ਹੈ।
ਹਾਂਜੀ,
ਮੰਨ
ਬਹੁਤ ਕਾਦੀ ਬਹੁਤ ਸੀ ਉਹਨਾਂ ਚੋਂ, ਦੋ ਹੀਰੇ ਦੀਆਂ ਸੀਗੀਆਂ ਜੀ, ਇੱਕ ਇਹਦੇ ਮਗਰ ਆਈ ਸੀ ਜੀ, ਇਸੇ ਮੈਂ ਦੀ ਮਾਂ।
ਅੱਛਾ, ਦੋ ਇੱਕ ਇਹਦੇ ਮਗਰ ਆਈ ਸੀ। ਕਿੰਨੇ ਕਿੰਨੇ ਦੀਆਂ ਵੇਚਤੀਆਂ ਬਾਈ ਉਹ?
ਉਹ ਤਾਂ ਜੀ ਖਰਾਬ ਹੋ ਗਈਆਂ ਜੀ, ਮੱਝ ਨੂੰ ਇੱਕ ਨੂੰ ਤਾਂ ਭਾਰ ਪੈ ਗਿਆ ਸੀ ਝੋਟੀ ਨੂੰ, ਉਹ ਫਿਰ ਉਵੇਂ ਹੀ ਦਿੱਤੀ ਜੀ, ਕੌਡੀਆਂ ਖੁੱਟੀ ਗਈ।
ਹਾਂਜੀ, ਠੀਕ ਹੈ।
ਇੱਕ ਵੇਚੀ ਸੀ ਲੱਖ ਦੀ, ਇੱਕ ਇਹਦੀ ਹੁਣ ਮਾਂ ਵੇਚੀ ਹੈ ਜੀ ਲੱਖ ਦੀ।
ਇੱਕ ਇਹਦੀ ਇਹਦੀ ਮਾਂ ਵੇਚੀ ਹੈ, ਠੀਕ ਹੈ, ਠੀਕ ਹੈ।
ਹਾਂਜੀ, ਇੱਕ ਪਹਿਲਾਂ ਵੇਚੀ ਹੈ ਜੀ ਲੱਖ ਦੀ।
ਇਹਦਾ ਹੁਣ ਆਪਣੇ ਕੋਲੇ ਕੋਈ ਕੱਟੀ ਹੈ ਇਸ ਟਾਈਮ ਖੜੀ?
ਉਹੋ ਹੀ ਹੈ ਜੀ ਰਹਿ ਗਈ ਆਪਣੇ ਕੋਲੇ।
ਅੱਛਾ, ਉਹ ਇਹਦੇ ਸਾਹਣ ਜਿਹੜਾ ਤੁਹਾਡਾ ਸਾਹਣ ਹੈ, ਇਹ ਆਪਣੇ ਸਾਹਣ ਦਾ ਬਾਈ ਕੋਲੇ ਜਿਹੜਾ ਰੱਖਿਆ ਸੀ ਸਾਹਣ ਵੇਚਤਾ ਬਾਈ ਤੁਸੀਂ ਉਹ?
ਹਾਂਜੀ, ਮੇਰੇ ਵਾਲੇ ਸਾਹ ਦੀ। ਹਾਂਜੀ, ਵੇਚਤਾ ਜੀ, ਵੇਚ।
ਅੱਛਾ, ਇਹ ਮੁਰਾ ਦੇ ਬਾਈ ਨੀਲੀ ਰਾਵੀ ਦੀ ਝੋਟੀ ਆਈ ਹੈ ਬਾਈ ਕੋਲੇ। ਇਹਨਾਂ ਝੋਟੀਆਂ ਨੂੰ ਅੱਜ ਚੈੱਕ ਕਰਕੇ ਪਾਊਡਰ ਲੈ ਕੇ ਦਿੱਤਾ ਬਾਈ ਦੇ। ਸੇਵਾ ਸੂਵਾ ਬਾਈ ਦੀ ਬਹੁਤ ਐ ਨਹੀਂ ਗੱਲ ਕੋਈ ਆਵੇ। ਹੁਣ ਝੋਟੀਆਂ ਬੰਨ ਵਾਲੀਆਂ ਤੇ ਪਰ ਹੀਟ 'ਚ ਨਹੀਂ ਆਉਂਦੀਆਂ ਸੀ, ਬਾਈ ਨੂੰ ਪਾਊਡਰ ਲਿਖਤਾ।
ਦੁੱਧ ਹੀ ਬੜਾ ਛੱਡਿਆ ਜੀ ਇਹਨਾਂ ਨੇ, ਦੁੱਧ ਬਹੁਤ ਛੱਡਿਆ ਜੀ ਇਹਨਾਂ ਨੇ, ਬਹੁਤ ਛੱਡਿਆ ਦੁੱਧ ਇਹਨਾਂ ਦੋਵਾਂ ਨੇ।
ਦੁੱਧ ਕਿੰਨਾ ਕੁ ਛੱਡਦੇ ਆ? ਬਹੁਤ ਛੱਡਿਆ, ਠੀਕ ਹੈ। ਉਹ ਤਾਂ ਬਾਈ ਤੇਰੇ ਪਸ਼ੂ ਹੀ ਦੱਸੀ ਜਾਂਦੇ ਜਿਹੜੀ ਗੱਲ ਜਾਇਜ਼ ਆ ਨਾ ਪਸ਼ੂਆਂ ਦੀ।
ਹਾਂਜੀ, ਆਹ ਵੇਖੋ ਜੀ, ਆਹ ਮੇਰੇ ਕੱਟਾ ਮਗਰ ਇਹਦੇ ਐਤਕੀ ਮੈਂ
ਪਰ ਕਿੰਨੇ ਚਿਰ ਦਾ ਹੈ?
ਇਹ ਦੋ ਢਾਈ ਮਹੀਨੇ ਦਾ ਹੀ ਲਾ ਲਓ, ਤਿੰਨ ਦਾ ਲਾ ਲਓ, ਢਾਈ ਦਾ ਲਾ।
ਢਾਈ ਤਿੰਨ ਮਹੀਨਿਆਂ ਦਾ ਕੱਟਾ ਹੀ ਦੇਖੋ ਤੁਸੀਂ। ਨਹੀਂ, ਕੱਟੇ ਨੂੰ ਅਗਲਾ ਕੋਈ ਨਹੀਂ ਦੁੱਧ ਦੁੱਧ ਛੱਡਦਾ, ਠੀਕ ਜਿਹੇ ਹੀ ਹੁੰਦੇ ਆ। ਇਹ ਕਿਹੜੇ ਟੀਕੇ ਦਾ ਜੀ?
ਇਹ ਟੀਕੇ ਦਾ ਨਹੀਂ, ਇਹ ਵੀ ਮੱਝ ਰਹਿੰਦੀ ਨਹੀਂ ਸੀ ਐਤਕੀ ਜੀ, ਤੇ ਮੁੱਦ ਗਈ ਸੀ। ਝੋਟਾ ਮੁੰਡਾ ਗੁਰਭੇਜ ਆ ਉੱਥੇ, ਉਹਦੇ ਕੋਲੇ ਪਸ਼ੂ ਤਾਂ ਨੀਲੀ ਦੇ ਤੇ ਮੋਹਰਾ ਦਾ ਝੋਟਾ ਸੀਗਾ ਜੀ, ਉਹ ਤੋਂ ਕਰਾਈ ਸੀ।
ਅੱਛਾ ਜੀ, ਮੁਰਾ ਦਾ ਝੋਟਾ ਸੀ। ਅੱਛਾ, ਉਹਦੇ ਤੋਂ ਕਰਾਈ ਸੀ।
ਹਾਂਜੀ ਹਾਂਜੀ, ਉਹ ਸੀਗਾ ਇੱਥੇ ਚਕੂਰ ਆ, ਉਦੋਂ ਮੱਝ ਅੜ ਗਈ ਸੀ ਮੇਰੀ, ਰਹਿੰਦੀ ਨਹੀਂ ਸੀ ਵੱਡੀ ਮੈਂ।
ਉਹ ਵੀ ਝੋਟੇ ਦਾ ਹੀ ਹੈ ਨਾ? ਅੱਛਾ, ਠੀਕ ਹੈ ਜੀ।
ਇਹ ਚਕੂਰ ਆ ਜੀ, ਸਾਡੇ ਪਿੰਡੋਂ ਹੀ ਗਿਆ ਸੀ ਝੋਟਾ।
ਮੰਨ ਲਓ ਮੱਝ ਤੁਹਾਡੀ ਚੰਗੀ ਸੀ, ਇਹ ਤੋਂ ਮੇਰੇ ਹਿਸਾਬ ਨਾਲ ਕੱਟੀ ਹੈ ਤਾਂ ਕੋਈ ਘਰੇ ਸਵਾਈ ਨਹੀਂ ਤੁਸੀਂ ਫਿਰ?
ਨਹੀਂ, ਆ ਉਸੇ ਦੀ ਹੈ ਜੀ, ਇਹਦੀ ਧੀ ਜਿਹੜੀ ਮਗਰ ਆਈ ਸੀ ਸਤਾਰਾਂ ਜਾਂ ਉਹਦੀ ਹੈ।
ਨਹੀਂ, ਇਹਦੀ। ਅੱਛਾ, ਇਹ ਉਹਦੀ ਹੈ, ਠੀਕ ਆ।
ਹੂੰ, ਆ ਇਹ ਉਹਦੀ ਹੈ।
ਆਹ ਮੰਨ ਕੇ ਇਹਦੇ ਮਗਰ ਆਈ ਸੀਗੀ,
ਆ, ਨਹੀਂ ਜੀ, ਉਹ ਜਿਹੜੀ ਵੇਚਤੀ ਇਹਦੀ ਮਾਂ ਸੀਗੀ, ਇਹਦੇ ਮਗਰ ਆਈ।
ਇਹਦੀ ਮਾਂ ਸੀਗੀ ਉਹ। ਠੀਕ ਹੈ, ਠੀਕ ਹੈ।
ਇਹ ਉਹਦੀ ਪਹਿਲੀ ਕੱਟੀ ਹੈ ਜੀ, ਇਹ ਇਹਦੀ ਝੋਟੀ ਦੀ, ਇਹ ਉਹਦੀ।
ਅੱਛਾ, ਠੀਕ ਹੈ, ਠੀਕ ਹੈ।
ਦੂਜੀਆਂ ਦਾ ਹੈ ਨਹੀਂ ਜੀ ਮੇਰੇ ਕੋਲੇ ਬੱਚਾ, ਉਹ ਪਹਿਲੇ ਪਹਿਲੇ ਸੂਏ ਵਿੱਚ।
ਅੱਛਾ, ਇਹਦੀ ਇਹਦੀ ਝੋਟੀ ਦੀ ਮੰਨ ਲਓ ਇਹ ਇਹਦੀ ਨਾ ਇਹਦੀ ਦੋਹਤੀ ਹੈ, ਇਹ ਕਹਿਣ ਦਾ ਮਤਲਬ ਹੈ ਇਹਦੀ ਦੋਹਤੀ ਹੈ ਇਹ, ਵੀ ਇਹਦਾ ਰਵਾ ਹੈਗਾ।
ਹਾਂਜੀ ਹਾਂਜੀ, ਦੋਹਤੀ ਆ, ਦੋਹਤੀ। ਹਾਂਜੀ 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 ਹਾਂਜੀ।
ਇਹ ਕਿੰਨਾ ਕੁ ਦੁੱਧ ਦੇਈ ਜਾਂਦੀ ਹੈ?
ਇਹ ਤਾਂ ਚੰਗੇ ਚੱਲਦੀ ਐ, ਐਵੇਂ ਕਹਾਂ ਬਾਰਾਂ ਤੇਰਾਂ ਕਿਲੋ ਚੱਲੀ ਜਾਂਦੀ ਹੁਣ ਵੀ, ਤੇਰਾਂ ਤੇ ਹੀ ਚੱਲਦੀ ਹੋਊ।
ਠੀਕ ਹੈ, ਤੇਰਾਂ ਤੇ ਚੱਲਦੀ ਹੈ ਨਾ ਜੀ।
ਹਾਂਜੀ, ਇਹ ਚੌਦਾਂ ਪੰਦਰਾਂ ਤੇ ਪਹੁੰਚ ਗਈ।
ਐਤਕੀ ਆਪਾਂ ਹਾਂ, ਐਤਕੀ ਇਹਦੇ ਪੂਰਾ ਵਧੀਆ ਸੀਮਨ ਲਾਵਾਂਗੇ, ਦੁੱਧ ਦੇਊਗੀ ਇਹ ਮੱਝ, ਆਪ ਵੀ ਦੁੱਧ ਦੇਊਗੀ ਜੀ, ਕੋਈ ਕਮੀ ਰਹਿ ਰਹੀ ਹੈ ਤੁਹਾਡੇ ਤੋਂ?
ਹਾਂਜੀ,
ਹਾਂ, ਵੀ ਦੁੱਧ ਵਾਲੀ ਮੱਝ ਆ, ਕੋਈ ਗੱਲ ਨਹੀਂ ਗੀ।
ਇਹ ਨਾ ਜੀ ਇਹਦੇ ਪ੍ਰੋਬਲਮ ਆਉਂਦੀ ਛਿੱਡੀ ਦੀ ਜੀ, ਤੇ ਉਹ ਐਤਕੀ ਮੇਰੇ ਡਾਕਟਰ ਨੇ ਪਤਾ ਨਹੀਂ ਮੈਂ ਉਹਨੂੰ ਕਿਹਾ ਤੇ ਉਹਨੇ ਟੀਕੇ ਲਾਤੇ ਜੀ।
ਅੱਛਾ ਜੀ, ਹਾਂਜੀ,
ਉਦੋਂ ਬਾਅਦ 'ਚ ਉਹਨੂੰ ਮੈਂ ਫੇਰ ਸੱਦਿਆ ਜੀ, ਉਹਨੇ ਫੇਰ ਟੀਕੇ ਲਾਤੇ, ਉਹ ਇਹੋ ਜਿਹੇ ਟੀਕੇ ਦੁਬਾਰਾ ਲੱਗੇ ਜੀ।
ਹਾਂ,
ਉਦੋਂ ਬਾਅਦ ਛਿੱਡੀ ਉਹਨੂੰ ਹਟ ਗਈ।
ਬਸ ਫਿਰ ਉਹ ਸਟੀਰ ਹਾਂ ਸਟੀਰੋਇਡ ਲੱਗਿਆ।
ਨਹੀਂ ਨਹੀਂ ਜੀ, ਪਤਾ ਨਹੀਂ ਇਹਦੇ ਮੈਂ ਨਾ ਘਰ ਦਾ ਦਾਣਾ ਪਾਉਂਦਾ ਸੀ, ਉਹਦੇ 'ਚ ਮੇਰਾ ਅਨਾਜ ਜ਼ਿਆਦਾ ਪੈਂਦਾ ਸੀ ਮੇਰਾ, ਉਹਦੇ ਨਾਲ ਆਉਂਦੀ, ਮੈਂ ਦਾਣਾ ਬਦਲਦਾ ਜੀ।
ਹਾਂ, ਅੱਛਾ, ਦਾਣਾ ਬਦਲਤਾ, ਠੀਕ ਹੈ।
ਹਾਂ, ਕਾਰਗਲ ਪਾਉਣ ਲੱਗ ਛਿੱਡੀ ਦੀ ਜਮਾਂ ਨਹੀਂ ਜੀ, ਮੈਂ ਨੇ ਸੱਜਰ ਨੇ ਦੁੱਧ ਹੀ ਨਹੀਂ ਦਿੱਤਾ ਜੀ ਇਹਨੇ, ਤੇ ਆ ਪਿੱਛੋਂ ਆ ਕੇ ਹੁਣ ਦੁੱਧ ਵੱਧ ਗਈ ਸੀ,
ਹੁਣ ਛਿੱਡੀ ਦੀ ਕੋਈ ਦਿੱਕਤ ਨਹੀਂ? ਅੱਛਾ, ਦੁੱਧ ਹੀ ਨਹੀਂ ਦਿੱਤਾ, ਹੁਣ ਦੁੱਧ ਵੱਧ ਗਈ, ਠੀਕ ਹੈ। ਹੁਣ ਇਹ ਦੁੱਧੋਂ ਗਈ ਵੀ ਹੈ ਨਾ ਜੀ।
ਹੁਣ ਡਰਾਈ ਆ। ਹੁਣ
ਤੇ ਆਹ ਝੋਟੀ ਆਪਣੀ ਜੀ,
ਇਹ ਭੀਸਮਾ ਦੀ ਹੈ ਜੀ।
ਇਹ ਭੀਸਮਾ ਦੀ।
ਇਹ ਵੀ ਇਸੇ ਦੀ ਧੀ ਆ, ਇਹਦੀ ਨਾਨੀ ਹੋ ਗਈ ਜੀ ਇਹ, ਦੋਹਤੀ ਹੋ ਗਈ ਜੀ ਇਹ ਵੀ।
ਅੱਛਾ, ਇਹ ਇਹਦੀ ਆ।
ਹਾਂ ਹਾਂਜੀ ਹਾਂਜੀ। ਨਹੀਂ ਨਹੀਂ, ਇਹ ਇਹਦੀ ਭੈਣ ਆ ਜੀ, ਉਹ ਉਹਦੀ ਭੈਣ ਆ ਜੀ।
ਅੱਛਾ ਅੱਛਾ, ਹਾਂਜੀ। ਅੱਛਾ, ਇਹਦੀ ਭੈਣ ਆ, ਉਹਦੀ ਭੈਣ ਆ।
ਹਾਂਜੀ ਹਾਂਜੀ। ਆਹ ਵੀ ਉਹਦੀ ਭੈਣ ਆ ਜੀ, ਆਹ ਵੀ ਭੈਣ ਆ।
ਠੀਕ ਹੈ, ਠੀਕ। ਆ ਵੀ ਉਹਦੀ ਭੈਣ ਆ। ਮੰਨ ਲਓ ਇਹੀ ਮੱਝ ਦਾ ਸਾਰਾ ਸਾਰਾ ਇਹ ਮੱਝ ਦਾ ਹੀ ਮੰਨ ਕੇ ਚੱਲੋ ਰੰਗ ਲਾਏ ਵੇ ਆ ਰੱਬ ਨੇ।
ਇਹ ਤਿੰਨੇ ਭੈਣਾਂ। ਹਾਂਜੀ, ਮੱਝ ਦਾ ਬਾਈ ਇਹ। ਹਾਂਜੀ
ਚਲੋ ਇਹ ਮੱਝ ਬਈ ਸਾਰੀ ਉਮਰ ਰੱਖਣ ਵਾਲੀ ਆ, ਤੁਹਾਡੇ ਕਰਮ ਵਾਲੀ ਮੱਝ ਆ ਤੁਹਾਡੇ ਵਾਸਤੇ।
ਹਾਂਜੀ ਹਾਂਜੀ,
ਦੋ ਹਜ਼ਾਰ ਸਤਾਰਾਂ 'ਚ ਤੁਸੀਂ ਨੱਬੇ ਦੀ ਲਈ ਤੇ ਉਸ ਤੋਂ ਬਾਅਦ ਦੋ ਤਿੰਨ ਪਸ਼ੂ ਤੁਸੀਂ ਵੇਚ ਤੇ।
ਸਹੀ ਗੱਲ ਹੈ। ਹਾਂਜੀ ਹਾਂਜੀ। ਮੈਂ ਵੇਚ ਚੱਲਿਆ ਸੀ ਜੀ ਇੱਕ ਵਾਰੀ ਇਹਨੂੰ ਵੀ ਪਿਛਲੀ ਜਨਵਰੀ 'ਚ, ਤੇ ਉਹ ਬੰਦਿਆਂ ਨੇ ਮੈਂ ਅੱਸੀ ਮੰਗਿਆ, ਉਹਨਾਂ ਨੇ ਸੱਤਰ ਲਾਤਾ, ਤੋਕੜ ਹੀ ਸੀਗੀ ਉਦੋਂ ਵੀ, ਆਈ ਸੀ, ਡਰਾਈ ਸੀ ਇਹ।
ਹਾਂ, ਅੱਛਾ, ਠੀਕ ਹੈ ਜੀ। ਹਾਂਜੀ, ਠੀਕ ਹੈ,
ਫੇਰ ਉਹ ਕੰਮ ਅੜ ਗਿਆ, ਉਹ ਸੱਤਰ ਤੇ ਖੜੇ ਰਹੇ, ਮੈਂ ਦਿੱਤੀ ਨਹੀਂ ਫੇਰ।
ਠੀਕ ਹੈ, ਠੀਕ ਹੈ। ਚਲੋ ਇਹ ਮੱਝ ਤਾਂ ਤੁਸੀਂ ਸਾਰੀ ਉਮਰ ਰੱਖਿਓ ਜੀ।
ਹਾਂਜੀ ਹਾਂਜੀ, ਇਹ ਨਹੀਂ ਵੇਚੀ।
ਬਸ ਆਹ ਚੀਜ਼ ਦਾ ਤੁਸੀਂ ਰੱਖਿਓ ਜੀ ਖਾਸ ਕਰਕੇ ਧਿਆਨ। ਮੈਂ ਤੁਹਾਨੂੰ ਵੀਡੀਓ ਤਾਂ ਹੀ ਬਣਾ ਰਹੇ ਆ ਇੱਥੇ ਵੀ ਇੰਨਬਰੀਡਿੰਗ ਤੋਂ ਬਚਿਆ ਕਰੋ, ਵੀ ਟੀਕਾ ਲਿਖ ਕੇ ਰੱਖਿਆ ਕਰੋ, ਠੀਕ ਆ। ਔਰ ਵੇਖੋ ਐਡੀ ਚੰਗੀ ਝੋਟੀ ਬਾਈ ਦੀ ਰਿਪੀਟਰ ਹੋਈ ਖੜੀ ਹੈ। ਵੇਖ ਲਓ ਵੀ ਸਾਰੀ ਮਿਹਨਤ ਮਿੱਟੀ 'ਚ ਪੈਣ ਵਾਲੀ ਗੱਲ ਆ ਨਾ, ਐਡੀ ਇੰਨਾ ਸਾਂਭਿਆ ਵੀ ਪਸ਼ੂ ਨੂੰ। ਤੇ ਕੱਟ ਕੁੱਟ ਦੇਖੋ ਤੁਸੀਂ, ਮੂੰਹ ਚਿੱਟਾ, ਸੋਹਣੀ ਝੋਟੀ ਹੈ, ਪੂਰੀ ਚੰਗੀ ਝੋਟੀ ਹੈ, ਪੂਰੀ ਨੀਲੀ ਰਾਵੀ ਬਰੀਡ ਦੀ ਹੈ। ਬਸ ਕੱਲੀ ਲੱਤ ਥੋੜੀ ਜਿਹੀ ਓਵਰ ਆਈ ਹੈ ਮਗਰਲੀ। ਤੇ ਹਾਂ, ਝੋਟਾ ਬਹੁਤ ਬਹੁਤ ਚੰਗਾ ਸੀ ਜੀ।
ਝੋਟਾ ਬਹੁਤ ਸੋਹਣਾ ਸੀਗਾ ਜੀ ਆਪਣਾ। ਹਾਂਜੀ, ਉਹ ਤਖਤੂਪੁਰਾ ਜਿੱਤਿਆ ਸੀ, ਪੀਡੀਐਫ ਤੇ ਰਹਿ ਜਾਂਦਾ ਸੀ, ਲਿੱਸਾ ਸੀਗਾ ਜੀ।
ਅੱਛਾ, ਤਖਤਪੁਰੋਂ ਜਿੱਤਿਆ ਹੋਇਆ ਸੀ।
ਹਾਂਜੀ ਹਾਂਜੀ। ਦੂਜਾ ਭੋਲੂ ਹੀ ਰੱਖਿਆ ਸੀ ਵੈਸੇ।
ਕੀ ਨਾਂ ਸੀ ਝੋਟੇ ਦਾ ਜੀ? ਅੱਛਾ, ਭੋਲੂ ਰੱਖਿਆ ਸੀ।
ਹਾਂਜੀ।
ਟੀਕੇ ਟੂਕੇ ਨਹੀਂ ਤਿਆਰ ਹੋਏ ਸੀ ਪਹਿਲਾਂ ਦੀਆਂ ਗੱਲਾਂ ਉਹ ਭਾਈ।
ਨਹੀਂ ਨਹੀਂ ਜੀ, ਉਹ ਇੰਨਾ ਚਾਰ ਕੁ ਸਾਲ ਦਾ ਸੀ, ਤਿੰਨ ਦਾ ਮੈਂ ਫਿਰ ਵੇਚਤਾ ਜੀ, ਫਿਰ ਪ੍ਰੋਬਲਮ ਆ ਗਈ ਜੀ, ਇੱਥੇ ਥਾਂ ਜਗ੍ਹਾ ਘਟ ਗਈ ਮੇਰੇ ਕੋਲ।
ਅੱਛਾ ਅੱਛਾ, ਵੇਚ ਜਗ੍ਹਾ ਘਟ ਗਈ। ਠੀਕ ਹੈ ਜੀ, ਧੰਨਵਾਦ ਜੀ। ਕਰਿਓ ਜੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਚੰਗੀ ਲੱਗੇ ਕਮੈਂਟ ਕਰਕੇ ਜਰੂਰ ਦੱਸਿਓ ਜੀ। ਆਹ ਚੀਜ਼ ਜਰੂਰ ਧਿਆਨ 'ਚ ਰੱਖਿਆ ਕਰੋ ਇੰਨਬਰੀਡਿੰਗ ਵਾਲੀ, ਜਿਹੜੀ ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ, ਠੀਕ ਹੈ। ਇਹਦੇ ਆਸ ਇਹਦਾ ਨੁਕਸਾਨ ਬਹੁਤ ਜ਼ਿਆਦਾ ਹੈ ਜੀ। ਜਿਵੇਂ ਆਹ ਝੋਟੀ ਵੀ ਦੇਖੋ, ਇਹ ਤੁਸੀਂ ਸੂਈ ਵੀ ਤੁਹਾਨੂੰ ਦਿਖਾਵਾਂਗੇ, ਰੱਬ ਸੁੱਖ ਰੱਖੇ ਗੱਭਣ ਕਰਾਂਗੇ, ਪਰ ਇਹਨੇ ਦੁੱਧ ਨਹੀਂ ਦੇਣਾਗਾ। ਚਲੋ ਗਾਂਹ ਨੂੰ ਇਹ ਚੀਜ਼ ਦਾ ਰੱਖਾਂਗੇ ਧਿਆਨ, ਬਾਈ ਨੂੰ ਦੱਸ ਕੇ ਜਾਂਦੇ ਆ ਜੀ। ਧੰਨਵਾਦ ਜੀ।